ਆਮ ਲੋਕਾਂ ਵਿੱਚ ਵੀਆਈਪੀ ਨੰਬਰਾਂ ਦਾ ਕਿੰਨਾ ਕਰੇਜ਼ ਹੈ, ਉਸ ਦਾ ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਜਿੰਨੇ ਦੇ ਇਹ ਨੰਬਰ ਵਿਕੇ ਹਨ, ਓਨੇ ਪੈਸਿਆਂ ਦੀ ਇੱਕ ਆਮ ਆਦਮੀ ਵਧੀਆ ਗੱਡੀ ਤੱਕ ਖਰੀਦ ਸਕਦਾ ਹੈ। ਚੰਡੀਗੜ੍ਹ ਦੀ ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ RLA ਵੱਲੋਂ CH01CW series ਦੇ ਫੈਂਸੀ ਅਤੇ ਤਰਜੀਹੀ ਵਾਹਨ ਰਜਿਸਟ੍ਰੇਸ਼ਨ ਨੰਬਰਾਂ ਦੀ ਈ ਨਿਲਾਮੀ 21 ਸਤੰਬਰ ਤੋਂ 23 ਸਤੰਬਰ 2024 ਤੱਕ ਕਰਵਾਈ ਗਈ। ਇਸ ਵਿੱਚ 0001 ਤੋਂ 9999 ਤੱਕ ਦੇ ਨੰਬਰਾਂ ਅਤੇ ਪਿਛਲੀ ਸੀਰੀਜ਼ ਦੇ ਬਚੇ ਹੋਏ ਫੈਂਸੀ ਵਿਸ਼ੇਸ਼ ਨੰਬਰਾਂ ਦੀ ਵੀ ਨਿਲਾਮੀ ਕੀਤੀ ਗਈ। ਕੁੱਲ 489 ਨੰਬਰਾਂ ਦੀ ਬੋਲੀ ਲਗਾਈ ਗਈ, ਜਿਨ੍ਹਾਂ ਤੋਂ ਪ੍ਰਸ਼ਾਸਨ ਨੂੰ 2 ਕਰੋੜ 26 ਲੱਖ 79 ਹਜ਼ਾਰ ਰੁਪਏ ਦੀ ਆਮਦਨ ਹੋਈ। ਸਭ ਤੋਂ ਉੱਚੀ ਬੋਲੀ CH01CW0001 ਦੇ ਲਈ ਲਗਾਈ ਗਈ, ਜੋ 16.5 ਲੱਖ ਰੁਪਏ ਵਿੱਚ ਵਿਕਿਆ। ਦੂਜਾ ਸਭ ਤੋਂ ਮਹਿੰਗਾ ਨੰਬਰ CH01CW0009 ਸੀ, ਜੋ 10 ਲੱਖ ਰੁਪਏ ਵਿੱਚ ਵਿਕਿਆ। ਹੋਰ ਵੀ ਵੀਆਈਪੀ ਨੰਬਰ ਜੋ ਲੱਖਾਂ ਰੁਪਏ ਵਿੱਚ ਵਿਕੇ: 0005 9.98 ਲੱਖ, 0007 7.07 ਲੱਖ, 0003 6.01 ਲੱਖ ਰੁਪਏ ਤੱਕ ਦੇ ਵਿਕੇ।